ਹੋ ਜਾ ਕੇ ਹੋ ਗਿਆ, ਹੋ ਗਿਆ ਕੰਮ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਆਈਡੀ ਔਨ ਰੱਖੀ, ਕੈਮਰਾ ਕੈਮਰਾ ਔਨ ਰੱਖੀ ਜਗ੍ਹਾ।
ਆ ਜਾਂਦਾ।
ਫੜੋ ਇਹਨੂੰ।
ਆ ਫਾਰਮ ਖੋ ਕੇ ਭੱਜ।
ਫਿਰ ਕੋਈ ਗੱਲ ਰੌਲਾ ਨਹੀਂ ਪਾਉਣਾ, ਰੌਲਾ ਪਾਉਣਾ, ਫੜ ਲਓ, ਫੜ ਲਓ, ਨਹੀਂ ਕਰਨੀ।
ਕਾਗਜ਼ ਤੋਂ ਬੰਦੇ ਕੀ ਮਤਲਬ ਕਾਗਜ਼ ਖੋਹਣ ਦਾ? ਆ ਇਨਕਲਾਬ ਲੈ ਕੇ ਆਏ ਆ, ਬਦਲਾਅ ਹੈ, ਸ਼ਰੇਆਮ ਗੁੰਡਾਗਰਦੀ, ਬਿਲਕੁਲ ਹੀ ਗੁੰਡਾਗਰਦੀ ਬਰਦਾਸ਼ਤ ਕਰਾਂਗੇ।
ਨਹੀਂ, ਤੁਸੀਂ ਆਹ ਬੰਦੇ ਹੁਣ ਉੱਥੋਂ ਬਾਹਰੋਂ ਮੈਂ ਤੁਹਾਨੂੰ ਪਹਿਲਾਂ ਹੀ ਆਖੀ ਜਾਂਦਾ, ਕੱਢੋ ਬਾਹਰ ਦੀ ਬੰਦੇ।
ਕੋਈ ਬਾਹਰੋਂ ਇਹ ਗੱਲ ਹੈ ਗੁੰਡਾਗਰਦੀ ਕਰਕੇ
ਕੀਤੀ ਦੀ ਹੈ ਛਿਆਲੀਆਂ ਤੋਂ ਬਿਨਾਂ ਬਾਹਰ ਕੱਢ
ਨਹੀਂ, ਇਹੀ ਮੈਂ ਤੁਹਾਨੂੰ ਅੱਜ ਆਖਿਆ ਜੋ ਪੋਲਿੰਗ ਹੋਊਗੀ ਉਦੋਂ।
ਇਹ ਤਾਂ ਹੁਣ ਬੰਦੇ ਬਾਹਰੋਂ ਪਲੈਨਡ ਆਏ ਆ ਜੀ, ਆ ਕੇ ਆ ਕੇ ਜਿਹੜੇ ਬੰਦਿਆਂ ਦਾ ਕੰਮ।
ਦੋ ਬੰਦੇ ਉੱਥੇ ਕਬਜ਼ਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਆਫੀਸਰ, ਜਿਹੜੇ ਆਥੋਰਾਈਜ਼ਡ ਬੰਦੇ ਨੇ, ਜਿਹੜੇ ਆਥੋਰਾਈਜ਼ਡ ਬੰਦੇ ਨੇ, ਉਦੋਂ ਤੁਸੀਂ ਵਿੱਚ ਬਾਈ
ਹੁਣ ਕੱਢ ਦਿਓ। ਹੁਣ ਸਾਨੂੰ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਅਸੀਂ ਤੇ ਮੈਂ ਕੀ ਕਿਹਾ ਬਾਹਰ ਜਿਹੜੇ ਅਸੀਂ
ਕੀ ਗੱਲ ਹੋ ਗਈ ਜੀ?
ਦੇਖੋ, ਅੱਜ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਹੈ, ਉਹਦੇ 'ਚ ਗੁੰਡਾਗਰਦੀ ਹੋ ਰਹੀ ਹੈ ਜੀ। ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਜ਼ਿਲ੍ਹੇ 'ਚੋਂ ਤੇਈ ਜ਼ਿਲ੍ਹੇ ਨੇ ਪੰਜਾਬ ਦੇ ਤੇ ਛਿਆਲੀ ਉਹਨਾਂ ਦੇ ਵੋਟਰ ਹੁੰਦੇ ਆ ਔਰ ਉਹਨਾਂ ਦੀ ਚੋਣ ਉਹ ਛਿਆਲੀ ਵੋਟਰ ਕਰਦੇ ਆ। ਪਰ ਅੱਜ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਧੱਕੇਸ਼ਾਹੀ ਹੋ ਰਹੀ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਸਹੁੰ ਚੁੱਕ ਕੇ ਸਰਕਾਰ ਬਣੀ ਹੈ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਐਸੋਸੀਏਸ਼ਨਾਂ 'ਚ, ਇਹਨਾਂ ਸੰਸਥਾਵਾਂ 'ਚ ਰਾਜਨੀਤੀ ਨਾ ਵਾੜੀ ਜਾਵੇ, ਇਹਨਾਂ ਨੂੰ ਨਿਰਪੱਖਤਾ ਨਾਲ ਇਹ ਚੋਣ ਕਰਾਈ ਜਾਵੇ।
ਕੀ ਅੱਜ ਕੀ ਗੱਲ ਹੋਈ ਸਟੇਜ ਤੇ? ਕਹਿੰਦੇ ਚੁੱਪ।
ਅੱਜ ਨੌ ਤੋਂ ਗਿਆਰਾਂ ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ।
ਸਟੇਜ ਤੇ ਕੌਣ?
ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ ਕੁਝ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ। ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਵੀਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾਂ ਸਰਕਾਰ ਨੇ ਸਰ ਸਰਕਾਰ ਨੂੰ ਅਸੀਂ ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ।
ਚੋਣ ਦੀ ਚੋਣ ਦੀ
ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਠੀਕ ਹੈ।
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ। ਜੋ ਜਮਹੂਰੀਅਤ, ਦੇਖੋ, ਆਪਣੇ ਬਜ਼ੁਰਗਾਂ ਨੇ ਸ਼ਹਾਦਤ ਦੇ ਕੇ ਆਜ਼ਾਦੀ ਲਈ ਹੈ। ਉਸ ਆਜ਼ਾਦੀ ਦੇ ਵੋਟ ਦੇ ਅਧਿਕਾਰ ਨੂੰ ਜੇ ਆਪਾਂ ਖੋਵਾਂਗੇ ਤਾਂ ਬਹੁਤ ਮਾੜੀ ਗੱਲ ਹੈ। ਜੇ ਆਪਾਂ ਖੇਡਾਂ ਵਿੱਚ ਇਸ ਤਰ੍ਹਾਂ ਦਾ ਕੰਮ ਕਰਾਂਗੇ ਤਾਂ ਮੈਂ ਸਮਝਦਾ ਬਹੁਤ ਮੰਦਭਾਗਾ ਹੈ। ਮੇਰੀ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਈਏ, ਆਪਾਂ ਕਬਜ਼ੇ ਦੀ ਭਾਵਨਾ ਛੱਡੀਏ, ਆਪਾਂ ਦਿਲ ਜਿੱਤਣ ਵਾਲੀ ਭਾਵਨਾ ਕਰੀਏ।
ਤੁਸੀਂ ਜਲਦ ਦਿਲ ਜਿੱਤਣ ਦੀ ਗੱਲ ਕੀਤੀ ਹੈ, ਐਡੀ ਫੋਰਸ ਲਾਈ ਗਈ ਹੈ, ਤੁਹਾਨੂੰ ਕੀ ਲੱਗਦਾ ਹੈ? ਇੱਕ ਪੰਜਾਹ ਮੈਂਬਰ ਨੇ ਸਿਰਫ ਜਿਸ ਐਸੋਸੀਏਸ਼ਨ ਦੇ, ਛਿਆਲੀ,
ਛਿਆਲੀ
ਛਿਆਲੀ।
ਹਾਂਜੀ ਹਾਂਜੀ, ਇੰਨੀ ਫੋਰਸ ਲਾਈ ਗਈ ਹੈ ਸਿਰਫ ਉਹਦੇ ਚੋਂ ਕਬਜ਼ਾ ਕਰਨ ਦੀ ਲਈ ਕਿੰਨਾ ਲੋਕਾਂ
ਕਬਜ਼ਾ ਕਰਨ ਦੀ ਨੀਅਤ ਹੈ
ਸਰਕਾਰ ਕਰਨਾ ਚਾਹੁੰਦੀ ਹੈ।
ਵੱਲੋਂ?
ਸਰਕਾਰ।
ਧੰਨਵਾਦ।
ਫਿਰ ਵੀ ਉੱਥੇ ਸਟੇਜ ਤੋਂ ਬੰਦਾ ਕਾਗਜ਼ ਤੋਂ ਲੈ ਕੇ ਭੱਜ ਜਾਂਦਾ ਹੈਗਾ।
ਨਹੀਂ, ਕਾਗਜ਼ ਨਹੀਂ, ਦੇਖੋ ਇੱਕ ਪ੍ਰਾਈਵੇਟ ਐਸੋਸੀਏਸ਼ਨ ਦਾ ਕੋਈ ਚੋਣ ਦਾ ਚੱਲ ਰਿਹਾ ਹੈਗਾ ਤੇ ਇਹ ਆਪਦੀ ਚੋਣ ਕਰ ਰਹੇ ਨੇ ਜੀ, ਜੋ ਐਸ ਪਰ ਲਾਅ ਜਿੱਦਾਂ ਵੀ ਹੋਊਗਾ ਇਹ ਕਰ ਲੈਣਗੇ, ਸਾਡਾ ਉਹਦੇ ਡਾਇਰੈਕਟਲੀ ਕੋਈ ਲੈਣਾ ਦੇਣਾ ਨਹੀਂ।
ਹਾਂਜੀ। ਨਹੀਂ ਨਹੀਂ ਲੱਗਦਾ ਨਹੀਂ ਵੀ ਸਟੇਜ ਤੇ ਬੰਦਾ ਚੜ੍ਹ ਕੇ ਸਟੇਜ ਉਹਦਾ।
ਦੇਖੋ, ਇੱਦਾਂ ਨਾ, ਅਸੀਂ ਆਰਗੇਨਾਈਜੇਸ਼ਨ ਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੇ ਤੁਸੀਂ ਆਇਡੈਂਟੀਫਾਈਡ ਬੰਦੇ ਨੇ, ਤੁਸੀਂ ਆਪਦੇ ਉਹੀ ਆਇਡੈਂਟੀਫਾਈਡ ਬੰਦੇ ਅੰਦਰ ਵਾੜੋ। ਤਾਂ ਉਦੋਂ ਇਹ ਕਹਿੰਦੇ ਸੀਗੇ ਵੀ ਅਸੀਂ ਪੋਲਿੰਗ ਜਦੋਂ ਦੋ ਦੋ ਕੁ ਵਜੇ ਸਾਡੀ ਪੋਲਿੰਗ ਹੋਣੀ ਹੈ, ਅਸੀਂ ਉਦੋਂ ਕਰਾਂਗੇ।
ਅੱਛਾ ਜੀ।
ਇਹਨਾਂ ਦੇ ਬੰਦੇ ਨੇ, ਇਹਨਾਂ ਨੇ ਵਾੜੇ, ਸਾਡਾ ਉਹ ਇਹੀ ਜਾਣਦੇ ਨੇ ਕਿਹੜੇ ਬੰਦੇ ਆਉਂਦੇ ਨੇ, ਕਿਹੜੇ ਬੰਦੇ ਨਹੀਂ ਜਾਂਦੇ।
ਜਿਹੜੀ ਅੱਜ ਇਲੈਕਸ਼ਨ ਇੱਥੇ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਹੋ ਰਹੀ ਸੀ, ਉਹਦੇ 'ਚ ਸਾਰਾ ਪ੍ਰੋਸੈਸ ਮੁਕੰਮਲ ਹੋ ਗਿਆ ਸੀ ਤੇ ਅ, ਇਹ ਤੋਂ ਬਾਅਦ ਕਾਗਜ਼ਾਂ ਦੀ ਜਿਹੜੀ ਪੜਤਾਲ ਤੇ ਵਾਪਸੀ ਸੀ ਤੇ ਉੱਥੇ ਦੇਖਿਆ ਕਿ ਜਿਹੜਾ ਸਰਕਾਰ ਦੇ ਨੁਮਾਇੰਦਿਆਂ ਨੂੰ ਦੱਸਿਆ ਵੀ ਕਿ ਨਹੀਂ, ਸਾਡਾ ਨਹੀਂ ਬਣ ਰਿਹਾ, ਅ, ਦੂਜੇ ਸਾਰੇ ਅ, ਅਹੁਦੇਦਾਰ ਬਣ ਰਹੇ ਆ।
ਬਾਈ ਜੀ, ਕੀ ਗੱਲ ਹੋਈ ਆ ਜਿਹੜੀ ਅੱਜ
ਤਾਂ ਮੈਂ ਸਮਝਦਾ ਕਿ ਇੱਕ ਬਹੁਤ ਜਿਹੜੀ ਗੈਰ ਕਾਨੂੰਨੀ ਗੁੰਡਾਗਰਦੀ ਵਾਲੀ ਗੱਲ ਆ ਕੇ ਉਹਨਾਂ ਨੂੰ ਜੀ ਤੁਸੀਂ ਗਲਤ ਕੰਮ ਕਰ ਰਹੇ ਹੈ ਜੀ, ਕੀ ਕਰ ਰਹੇ ਹੈ, ਹੱਥੋਂ ਪਾਈ ਹੋ ਕੇ ਜਿਹੜੇ ਉਹ ਫਾਰਮ ਅ, ਜਿਹੜੇ ਖੋਹਦੇ ਸੀ, ਕੁਛ ਖੋਹ ਕੇ ਲੈ ਗਏ, ਕੁਛ ਅਸੀਂ ਰੋਕ ਲਏ।
ਹੁੰਦੀ ਸੀਗੀ।
ਸੋ ਇਹਦੀ ਅਸੀਂ ਨਿੰਦਿਆ ਕਰਦੇ ਹਾਂ, ਗਲਤ ਗੱਲ ਹੈ।
ਕੀ ਚੋਣ ਹੋਊਗੀ ਜੀ ਹੁਣ?
ਸਟੇਟ ਦੇ ਵਿੱਚ ਅਮਨ ਕਾਨੂੰਨ ਦੇ ਨਾਲ ਸਾਰੀ ਗੱਲ ਹੋਣੀ ਚਾਹੀਦੀ ਹੈ ਔਰ ਸਰਕਾਰ ਨੂੰ ਸਗੋਂ ਇਹੋ ਜਿਹੀ ਗੱਲ ਤੇ ਸਪੋਰਟ ਕਰਨਾ ਚਾਹੀਦਾ ਵੀ ਚਾਹੇ VOTING ਹੋਵੇ, ਚਾਹੇ ਸਰਬਸੰਮਤੀ ਨਾਲ ਹੋਵੇ।
ਚੋਣ ਹੋਊਗੀ?
ਆਹ ਤਾਂ ਪਹਿਲੀ ਵਾਰ ਦੇਖਿਆ ਵੀ ਇਸ ਤਰ੍ਹਾਂ ਦਾ।
ਪੁਲਿਸ ਵੀ ਲੱਗੀ ਹੋਈ ਸੀ, ਤੁਹਾਨੂੰ ਲੱਗਦਾ ਪੁਲਿਸ ਵਾਲਿਆਂ ਨੇ ਕੋਈ?
ਪੁਲਿਸ ਸਪੋਰਟ ਵਾਸਤੇ ਸੀ ਜੀ ਉਹਨਾਂ ਦੇ ਵੀ ਹਾਂ ਤੁਸੀਂ ਐਂ ਕਰ ਲਿਓ, ਅਸੀਂ ਤਾਂ ਕਰ ਨਹੀਂ ਸਕਦੇ, ਵੀ ਤੁਸੀਂ ਆਹ ਚੀਜ਼ ਕਰ ਲਿਓ ਬਸ, ਅਸੀਂ ਉਹ ਤੋਂ ਬਾਅਦ ਕਹਿ ਦਾਂਗੇ ਵੀ ਕੈਂਸਲ ਕੈਂਸਲ ਕੈਂਸਲ।
ਹੂੰ। ਚੋਣ ਲੱਗਦਾ ਵੀ ਹੁਣ ਹੋਊਗੀ ਜੀ ਚੋਣ?
ਦੇਖਦੇ ਹਾਂ ਜੀ ਹੁਣ ਕੀ ਬਣਦਾ ਅੱਗੇ, ਜੋ ਵੀ ਅ, ਸਾਰੇ ਮੀਟਿੰਗ ਕਰਦੇ ਹਾਂ ਵੀ ਕੀ ਕਰਨਾ ਇਹ ਤੋਂ ਬਾਅਦ।
ਪਹਿਲਾਂ ਪਹਿਲਾਂ ਵੀ ਮੁਲਕ ਦੇ ਪਹਿਲਾਂ ਵੀ ਚੋਣਾਂ ਹੁੰਦੀਆਂ ਰਹੀਆਂ, ਕਦੇ ਸੱਤਰ ਸਾਲਾਂ 'ਚ ਕਦੇ ਐ ਜਿਹਾ ਦੇਖਿਆ ਕਦੇ ਹੋਇਆ?
ਨਾ, ਬਿਲਕੁਲ ਨਹੀਂ, ਆਹ ਦੇਖਿਆ ਹੀ ਹੈ ਤੁਸੀਂ।
ਹਾਂ। ਹੂੰ।
ਹਾਂ, ਬਹੁਤ ਬਹੁਤ ਮਾੜੀ ਗੱਲ ਹੈ ਜੀ, ਗਲਤ ਗੱਲ ਹੈ।
ਬਦਲ ਵੱਡਾ ਬਦਲ ਵੱਡਾ ਬਦਲਾਅ ਹੋਇਆ ਲੱਗਦਾ ਕੋਈ?
ਬਸ ਆਪ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਹੂੰ।
ਜਦੋਂ ਕਿ ਵੋਟਾਂ ਹੈਗੀਆਂ ਬਣੀਆਂ ਵੀਆਂ, ਹਰੇਕ ਜ਼ਿਲ੍ਹੇ ਦੀਆਂ ਦੋ ਦੋ ਵੋਟਾਂ ਨੇ ਪ੍ਰਧਾਨ ਤੇ ਸੈਕਟਰੀ ਦੀਆਂ, ਜਾਂ ਜਿਨ੍ਹਾਂ ਨੂੰ ਕਿਸੇ ਨੇ ਇਖਤਿਆਰ ਦਿੱਤਾ ਉਹ ਵੀ ਵੋਟ ਬਣ ਗਈ ਹੈ। ਕਿਉਂ ਰੌਲਾ ਰੱਪਾ ਪਾਇਆ ਜਾਵੇ? ਵੈਸੇ ਵੀ ਚੰਗਾ ਨਹੀਂ ਲੱਗਦਾ ਹੁੰਦਾ। ਜੋ ਸਿਸਟਮ ਹੈ ਡੈਮੋਕ੍ਰੇਸੀ ਦਾ, ਬਸ ਆਪਾਂ ਕਹਿੰਦੇ ਵੀ ਆਪਾਂ ਡੈਮੋਕ੍ਰੇਸੀ ਦੇ ਵੱਡੇ ਸਮਰਥਕ ਹੈ, ਪਿੰਡਾਂ 'ਚ ਸਰਪੰਚ ਕੋਈ ਬਣ ਜੇ ਸਾਨੂੰ ਕੋਈ ਦਖਲ ਨਹੀਂ। ਤੇ ਇਹ ਵੀ ਜਿਹੜੀ ਚੋਣ ਹੁੰਦੀ ਹੈ ਆਰਾਮ ਨਾਲ ਆਈ ਵਾਰ ਹੁੰਦੀ ਹੈ, ਹਰ ਚਾਰ ਸਾਲਾਂ ਬਾਅਦ ਚੋਣ ਹੁੰਦੀ ਹੈ, ਕਦੇ ਕੋਈ ਰੌਲਾ ਨਹੀਂ ਪਿਆ। ਕਾਂਗਰਸ ਦਾ ਰਾਜ ਵੀ ਰਿਹਾ ਇੱਥੇ, ਅਕਾਲੀ ਦਲ ਦਾ ਰਾਜ ਵੀ ਰਿਹਾ, ਕਦੇ ਕਿਸੇ ਰਾਜ ਦੇ ਵਿੱਚ ਕਦੇ ਕੋਈ ਰੌਲਾ ਨਹੀਂ ਸੀ ਪਿਆ। ਆਰਾਮ ਨਾਲ ਚੋਣ ਜਿਹਨੂੰ ਲੋਕ ਚਾਹੁੰਦੇ ਸੀ ਹੋ ਜਾਂਦੀ ਸੀ। ਮੈਂ ਵੀ ਜਿੰਨੇ ਵਾਰੀ ਬਣਿਆ, ਚਾਰ ਵਾਰੀ ਸਰਬਸੰਮਤੀ ਨਾਲ ਹੀ ਬਣਿਆ। ਉਦੋਂ ਪਹਿਲਾਂ ਰਣਵੀਰ ਸਿੰਘ ਵੀ ਸਰਬਸੰਮਤੀ ਨਾਲ ਬਣਦੇ ਰਹੇ। ਸੋ ਹੁਣ ਕਿਉਂ, ਪਤਾ ਨਹੀਂ ਕਿਉਂ ਸਮਝ ਨਹੀਂ ਆਈ ਕਿ ਕਿਉਂ ਇਸ ਗੱਲ ਦੇ ਵਿੱਚ ਕੋਈ ਰੌਲਾ। ਜੇ ਕੋਈ ਗੱਲ ਹੈ ਤਾਂ ਬੈਠ ਕੇ ਨਜਿੱਠੀ ਜਾ ਸਕਦੀ ਹੁੰਦੀ ਹੈ, ਕੋਈ ਐਡਜਸਟਮੈਂਟ ਕਰਨੀ ਉਹ ਵੀ ਬੈਠ ਕੇ ਕੀਤੀ ਜਾ ਸਕਦੀ ਹੁੰਦੀ ਹੈ। ਚਲੋ, ਸਾਰੇ ਮੈਂਬਰ ਜਿਹੜੇ ਤੁਸੀਂ ਆਏ ਆ, ਸਾਰਿਆਂ ਦਾ ਧੰਨਵਾਦ। ਮੈਨੂੰ ਵੀ ਤੁਸੀਂ ਸਾਰਿਆਂ ਨੇ ਬਹੁਤ ਲੰਮਾ ਸਮਾਂ ਬਹੁਤ ਸਹਿਯੋਗ ਦਿੱਤਾ। ਸਾਰੇ ਆਪਾਂ ਵਧੀਆ ਵੱਡੇ ਵੱਡੇ ਟੂਰਨਾਮੈਂਟ ਕਰਾਏ ਕਬੱਡੀ ਦੇ, ਵਰਲਡ ਕੱਪ ਕਰਾਏ, ਹੋਰ ਖੇਡਾਂ ਦੇ ਵਿੱਚ ਕਾਫੀ ਬੰਦਿਆਂ ਨੂੰ ਫਾਇਦਾ ਹੋਇਆ ਕਬੱਡੀ ਦੇ ਵਿੱਚ। ਸੋ ਤੁਹਾਡਾ ਵੀ ਸਾਰੇ ਜਿਹੜੇ ਵੀ ਤੁਸੀਂ ਪ੍ਰਧਾਨ ਤੇ ਜਨਰਲ ਸੈਕਟਰੀ ਆਏ ਆ, ਤੁਹਾਡਾ ਸਾਰਿਆਂ ਦਾ, ਸਾਰੇ ਡਾਲਾ ਸਾਹਿਬ ਵੀ ਪੁਰਾਣੇ ਸਾਰੇ ਜਿਹੜੇ ਅਸੀਂ ਤਾਂ ਹੁਣ ਰਿਟਾਇਰ ਹੋ ਗਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਜੀ ਆਇਆਂ ਨੂੰ। ਬਾਕੀ ਜੋ ਪ੍ਰੋਸੈਸ ਆ ਉਹ ਵੇਖਦੇ ਆ। ਹਾਂਜੀ, ਆ ਕੋਈ ਨਹੀਂ, ਬੈਠੋ ਤੇ ਸਾਰੇ ਸਾਰੇ ਹਾਂ, ਠੀਕ ਹੈ। ਸੀ ਕੁਝ ਕਾਗਜ਼ ਕੁਝ ਉਹ ਖੋਹ ਖਾ ਕੇ ਵੀ ਲੈ ਗਏ ਭੱਜ ਕੇ, ਕੁਝ ਮੈਂ ਨਾ ਹੈਗੇ ਵੀ ਇਹਨਾਂ ਕੋਲ, ਕੁਝ ਲੈ ਵੀ ਗਏ ਫੜ ਫੜ ਕੇ, ਉੱਤੇ ਖਿਲਾਰ ਖਲੂਰ ਜੇ ਗਏ ਸੀ ਉਦੋਂ। ਵੈਸੇ ਪਹਿਲੀ ਵਾਰੀ ਹੋਇਆ ਵੀ ਰਿਟਾਇਰਮੈਂਟ ਅਫਸਰ ਤੋਂ ਵੀ ਕਾਗਜ਼ ਹੋਣੇ ਬੰਦੇ ਪੈ ਗਏ ਹੋਣ, ਉਹ ਫਿਰ ਪਹਿਲੀ ਵਾਰੀ ਹੋਇਆ, ਕਦੇ ਕਦੇ ਹੋਈ ਨਹੀਂ ਇਹੀ ਗੱਲ। ਹਾਂ, ਉਹ ਵੀ ਕਹਿੰਦੇ ਵੀ ਇੱਕ ਹੈ ਵੀ ਪੁਲਿਸ ਦਾ ਮੁਲਾਜ਼ਮ ਮਾਨਸਾ ਤੋਂ, ਜਿਹੜਾ ਵੀ ਜ਼ਿਆਦਾ ਪਹਿਲਾਂ ਜਿਹਨੇ ਆ ਕੇ ਸ਼ੁਰੂ ਕੀਤਾ ਇਹ ਕੰਮ ਸਾਰਾ, ਵੀ ਮੁਲਾਜ਼ਮ ਹੈ ਪੁਲਿਸ ਦਾ ਮਾਨਸਾ ਲੱਗਿਆ, ਲੰਮਾ ਜਿਹਾ ਮੁੰਡਾ ਸੀ ਪਹਿਲਾਂ, ਉਹ ਆਇਆ ਸੀ। ਚਲੋ ਕੋਈ ਗੱਲ ਨਹੀਂ।